ਪੰਜ ਹਜ਼ਾਰ ਰੁਪਏ ਪਰ ਪੰਜ ਪਰਸੈਂਟ की ਸਧਾਰਨ ਦਰ ਸੇ ਤਿੰਨ ਵਰਸ਼ ਦਾ ਸਧਾਰਨ ਵਿਆਜ ਪਤਾ ਕਰੋ। ਕਲੀਅਰ ਹੈ?
ਹਾਂਜੀ।
ਪੰਜ ਹਜ਼ਾਰ ਰੁਪਏ, ਸਭ ਤੋਂ ਪਹਿਲਾਂ ਕੀ ਲਿਖਣਾ ਵਾ?
ਪੰਜ ਹਜ਼ਾਰ।
ਮੂਲਧਨ ਆਪਣਾ ਜਿਹੜਾ ਪੰਜ ਹਜ਼ਾਰ, ਠੀਕ ਹੈ। ਫਿਰ ਕੀ ਕਰਨਾ ਵਾ? ਦਰ।
ਦਸ।
ਦਰ ਕਿੰਨੀ ਆ? ਪੰਜ ਪਰਸੈਂਟ।
ਪੰਜ।
ਫਿਰ ਕੀ ਆ? ਸਮਾਂ। ਸਮਾਂ ਤਿੰਨ ਸਾਲ।
ਤਿੰਨ।
ਬਟਾ ਕੀ ਆਏਗਾ?
ਸੌ।
ਕਲੀਅਰ ਹੈ ਵੀ?
ਹਾਂਜੀ।
ਇਹ ਦੋਨੋਂ ਜ਼ੀਰੋਆਂ ਇਹਦੇ ਨਾਲ ਕੱਟੀਆਂ ਗਈਆਂ।
ਕੱਟੀਆਂ ਗਈਆਂ।
ਓਕੇ।
ਹਾਂਜੀ।
ਢਾਈ ਸੌ ਸਤਾਰਾਂ ਪੰਜਾਹ।
ਹੁਣ ਪੰਜ ਨੂੰ ਇਹਦੇ ਨਾਲ ਗੁਣਾ ਕਰੋ, ਕਿੰਨਾ ਆ ਗਿਆ? ਪੰਜੀ।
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 ਤੇ ਨਾਲ ਆ ਜ਼ੀਰੋ ਲੱਗ ਗਈ, ਕਿੰਨਾ ਹੋ ਗਿਆ?
ਢਾਈ ਸੌ।
ਢਾਈ
ਢਾਈ ਸੌ।
ਢਾਈ ਸੌ।
ਢਾਈ ਸੌ।
ਢਾਈ ਸੌ ਨੂੰ ਤਿੰਨ ਨਾਲ ਗੁਣਾ ਕੀਤੀ ਤੇ ਸੱਤ ਸੌ
ਸਾਢੇ ਸੱਤ ਸੌ।
ਸਾਢੇ ਸੱਤ ਸੌ, ਸਾਢੇ ਸੱਤ, ਸਾਢੇ ਸੱਤ ਸੌ।
ਪੰਜਾਹ। ਕਲੀਅਰ ਹੈ?
ਯੈਸ ਸਰ।
ਸਾਢੇ ਸੱਤ ਸੌ ਆਨਸਰ ਆ ਗਿਆ। ਵਿ- ਆਪਣਾ ਸਵਾਲ ਕੀ ਆ? ਸਧਾਰਨ ਵਿਆਜ ਦਾ। ਪਤਾ ਕੀ ਕੀਤਾ ਆਪਾਂ? ਸਧਾਰਨ ਵਿਆਜ, ਠੀਕ ਹੈ।
ਸਧਾਰਨ ਵਿਆਜ।
ਪੰਜ ਹਜ਼ਾਰ ਰੁਪਏ ਪਰ ਪੰਜ ਪਰਸੈਂਟ ਕੀ ਦਰ ਸੇ ਤਿੰਨ ਵਰਸ਼ ਦਾ ਸਧਾਰਨ ਵਿਆਜ ਪਤਾ ਕੀਤਾ ਹੈ ਸੱਤ ਸੌ ਪੰਜਾਹ ਰੁਪਏ। ਹੁਣ ਅਗਲਾ ਸਵਾਲ ਕੀ ਆ? ਕਿਸ ਧਨ ਪਰ ਦਸ ਪਰਸੈਂਟ ਕੀ ਦਰ ਸੇ ਦੋ ਵਰਸ਼ ਦਾ ਸਧਾਰਨ ਵਿਆਜ ਰੁਪਏ ਦੋ ਸੌ ਹੋ ਜਾਏਗਾ? ਹੁਣ ਇਹ ਚ ਕੀ ਆ? ਵਿਆਜ ਦੱਸਤਾ ਆਪਾਂ ਨੂੰ। ਵਿਆਜ ਕਿੰਨਾ ਵਾ? ਦੋ ਸੌ।
ਦੋ ਸੌ।
ਸਭ ਤੋਂ ਪਹਿਲਾਂ ਕੀ ਲਿਖਣਾ? ਵਿਆਜ।
ਦੋ ਸੌ।
ਫਿਰ ਕੀ ਕਰਨਾ? ਗੁਣਾ ਸੌ।
ਸੌ।
ਵਿਆਜ ਕਿੰਨਾ ਵਾ? ਦੋ ਸੌ ਗੁਣਾ ਸੌ ਬਟਾ
ਸੌ।
ਦਸ।
ਦਰ।
ਦਸ।
ਦਰ ਕਿੰਨੀ ਆ? ਦਸ।
ਦਸ।
ਤੇ ਸਮਾਂ ਕਿੰਨਾ?
ਦੋ।
ਦੋ ਸਾਲ, ਠੀਕ ਹੈ। ਐ ਜ਼ੀਰੋ ਨਾਲ ਇਹ ਜ਼ੀਰੋ
ਔਰ
ਹਾਂਜੀ, ਕੱਟੀ ਗਈ।
ਕੱਟੀ ਗਈ। ਕਲੀਅਰ ਹੈ? ਦੋ ਦਾ ਟੇਬਲ ਦਸ ਤੱਕ ਪੜਿਆ ਤੇ ਕਿੰਨਾ ਆ ਗਿਆ? ਵੀਹ। ਹੁਣ ਵੀਹ ਕੱਟ ਕੇ ਇੱਥੇ ਕਿੰਨਾ ਹੋ ਗਿਆ? ਦਸ।
ਦਸ।
ਦਸ ਨੂੰ ਸੌ ਨਾਲ ਗੁਣਾ ਕੀਤਾ ਤੇ ਕਿੰਨਾ ਆ ਗਿਆ?
ਹਜ਼ਾਰ।
ਇੱਕ ਹਜ਼ਾਰ। ਮੂਲਧਨ ਕਿੰਨਾ ਆ ਗਿਆ?
ਇੱਕ ਹਜ਼ਾਰ।
ਇੱਕ ਹਜ਼ਾਰ। ਇੱਕ ਹਜ਼ਾਰ ਰੁਪਇਆ ਵਾ, ਜਿਹਦੇ ਉੱਤੇ ਦਸ ਪਰਸੈਂਟ ਦੀ ਦਰ ਤੇ ਦੋ ਸਾਲ ਦਾ ਸਧਾਰਨ ਵਿਆਜ ਦੋ ਸੌ ਰੁਪਏ ਹੋ ਗਿਆ।
ਦੋ ਸੌ।
ਓਕੇ।
ਯੈਸ।
ਓਕੇ।